ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਸ਼ਾਤਿਰ ਚੋਰ ਵੱਲੋਂ ਜਿਹੜਾ ਹੈ ਉਹ ਜ਼ਖਮੀ ਹਾਲਤ ਦੇ ਵਿੱਚ ਆਏ ਨੌਜਵਾਨ ਦੀ ਜੇਬ ਦੇ ਵਿੱਚੋਂ ਪੈਸੇ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਉਸ ਸ਼ਾਤਿਰ ਚੋਰ ਨੂੰ ਪੁਲਿਸ ਨੇ ਦਬੋਚ ਲਿਆ ਹੈ। ਕੀ ਹੈ ਪੂਰਾ ਮਾਮਲਾ, ਦੇਖੋ ਮੁਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ ਅਤੇ ਬਣੇ ਰਹੋ Prime news nation ਦੇ ਨਾਲ।
ਇਹ ਤਾਂ ਹੁਣ ਟ੍ਰੀਟਮੈਂਟ ਦੇ ਰਿਹਾ ਜਿਵੇਂ ਡਾਕਟਰ ਹੁੰਦਾ।
ਹਾਂ, ਬਿਲਕੁਲ।
ਫੜ ਕੇ ਬੈਠਾ ਹੈ।
ਉਹਨੂੰ ਲੱਗਿਆ ਕੋਈ ਹੋਰ ਛੇੜਖਾਨੀ ਕਰੇਗਾ ਤਾਂ
303(2 BNS PS civil line ਤੇ ਬੇਸਿਕਲੀ ਇੱਕ ਹੋਇਆ ਸੀਗਾ ਕਿ
ਨਹੀਂ, ਇੱਕ ਨਹੀਂ ਹੈ ਪਾਇਆ।
ਨਹੀਂ, ਨਹੀਂ, ਇਹ ਭਾਈ
ਜਿਹੜਾ ਇੱਕ ਮਿਸਟਰ ਰਵੀ ਮਹਾਜਨ ਬੰਦਾ ਹੈ, ਉਹ ਜਾ ਰਿਹਾ ਸੀਗਾ ਸਿਵਲ ਲਾਈਨ ਏਰੀਆ ਦੇ ਵਿੱਚ ਐਲਬਰਟ ਰੋਡ ਵੱਲ। ਇੱਕ ਨੈਨੋ ਕਾਰ ਨੇ, ਗ੍ਰੇ ਕਲਰ ਦੀ ਨੈਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵਾ ਤੇ ਸੀਗਾ। ਇਹ ਬੰਦਾ ਆਪਣਾ ਮਿਸਟਰ ਰਵੀ ਮਹਾਜਨ ਉੱਥੇ ਗਿਰ ਗਿਆ। ਭੀੜ ਉੱਥੇ ਇਕੱਠੀ ਹੋ ਗਈ ਤੇ ਜਦੋਂ ਭੀੜ ਇਕੱਠੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ਡ ਹੈ ਸੁਨੀਲ ਸੈਣੀ, ਇਹਨੇ ਜਦੋਂ ਮਤਲਬ ਚਲਾਕੀ ਨਾਲ 2 ਲੱਖ ਰੁਪਇਆ ਉਹਦੀ ਜੇਬ ਚੋਂ ਕੱਢ ਲਿਆ ਤੇ ਫਰਾਰ ਹੋ ਗਿਆ।
ਤੀਸਰਾ ਹੀ ਬਣਾ।
ਤੇ ਜਦੋਂ ਸਾਨੂੰ ਇਤਲਾਹ ਮਿਲੀ, ਅਸੀਂ ਪਰਚਾ ਵੀ ਦਰਜ ਕੀਤਾ, FIR number 6, ਤੇ ਅਸੀਂ ਇਹਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਇਹਦੇ ਕੋਲੋਂ ਸਾਨੂੰ 60,000, 70,000 ਰੁਪਇਆ ਕੈਸ਼ ਬਰਾਮਦ ਹੋਇਆ ਹੈ ਤੇ ਪਲੱਸ ਜਿਹੜਾ ਇਹਦਾ ਹੀ ਸੁਨੀਲ ਦਾ ਜਿਹੜਾ ਐਕਟਿਵਾ ਸੀਗਾ, ਉਹ ਵੀ ਅਸੀਂ ਇਹਦੇ ਕੋਲੋਂ ਬਰਾਮਦ ਕੀਤਾ ਜੀ। ਹਾਲੇ ਅਸੀਂ ਹੋਰ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ 2 ਲੱਖ ਦਾ ਸਾਨੂੰ ਦੱਸਿਆ ਸੀ ਤੇ 1,30,000 ਹਾਲੇ ਪੈਂਡਿੰਗ ਹੈ, ਬਾਕੀ ਉਹਦੇ ਚੋਂ 70,000 ਤੇ ਐਕਟਿਵਾ ਤਾਂ ਅਸੀਂ ਬਰਾਮਦ ਕਰ ਲਿਆ ਜੀ। ਤੇ ਇਸ ਤੋਂ ਇਲਾਵਾ 1/1/2025 ਤੋਂ ਲੈ ਕੇ 23/1/2025 ਤੱਕ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ 39 ਪੀਓ ਅਰੈਸਟ ਕੀਤੇ ਹੈ ਜੀ। ਤੇ ਇਸ ਤੋਂ ਇਲਾਵਾ ਜਿਹੜੇ ਚਲਾਨ ਹੈਗੇ ਆ ਜੀ, ਉਹ ਇਹ 23 ਦਿਨਾਂ ਦੇ ਵਿੱਚ ਵਿੱਚ 999 ਚਲਾਨ ਅਸੀਂ ਅਫੈਂਡਰਸ ਦੇ ਕੀਤੇ ਹੈ। ਤੇ ਅਸੀਂ ਅੱਗੇ ਥੋੜੇ ਦਿਨਾਂ ਦੇ ਵਿੱਚ ਹੀ ਜਿਹੜੇ ਸਮਾਰਟ ਸਿਟੀ ਪ੍ਰੋਜੈਕਟ ਦੇ ਅੰਡਰ ਕੈਮਰੇ ਲੱਗੇ ਹੈ, ਛੇ ਕੈਮਰੇ ਜਿਹੜੇ, ਕੈਮਰਾਸ ਤਾਂ ਕਾਫੀ ਲੱਗੇ, ਪਰ ਜਿਹੜੇ ਚਲਾਨਿੰਗ ਲਈ ਜਿਹੜੇ ਛੇ ਕੈਮਰਾਸ ਲੱਗੇ ਹੈ, ਉਹ ਵੀ ਐਕਟੀਵੇਟ ਹੋਣਗੇ। ਤੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਹੁਣ ਈ ਚਲਾਨਿੰਗ ਦਾ ਵੀ ਕੰਮ ਆਟੋਮੈਟਿਕਲੀ ਹੁਣ ਥੋੜੇ ਦਿਨਾਂ ਸ਼ੁਰੂ ਹੋ ਜਾਊਗਾ। ਧੰਨਵਾਦ।